ਕਿਸੇ ਤੋਂ ਬਹੁਤ ਜ਼ਿਆਦਾ ਉਮੀਦ ਲਾ ਲੈਣੀ, ਅਗਲਾ ਬੰਦਾ ਉਮੀਦ ਤੇ ਖਰਾ ਨਹੀਂ ਉਤਰਿਆ, ਆਪਾਂ ਕਹਿਤਾ ਧੋਖਾ।
ਆਫ ਕੋਰਸ।
ਤੇ ਇੱਕ ਗੱਲ ਸਮਝੋ, ਇਨਸਾਨ ਦੀਆਂ ਉਮੀਦਾਂ ਦੀ ਗਿਣਤੀ ਕੋਈ ਨਹੀਂ, ਅਣਗਿਣਤ ਆ। ਠੀਕ ਹੈ, ਤੇ ਕੋਈ ਵੀ ਦੂਸਰਾ ਇਨਸਾਨ ਸਾਡੀਆਂ ਉਮੀਦਾਂ ਤੇ ਖਰਾ ਨਹੀਂ ਉਤਰ ਸਕਦਾ। ਸਿਰਫ ਰੱਬ ਹੀ ਆ, ਪਰਮਾਤਮਾ ਹੀ ਆ, ਖੁਦਾ ਹੀ ਆ। ਆਪਣੀਆਂ ਉਮੀਦਾਂ ਉੱਤੇ ਤੇ ਆਪਾਂ ਆਪ ਨਹੀਂ ਖਰੇ ਉਤਰਦੇ। ਰਾਤ ਨੂੰ ਕਹਿ ਕੇ ਸੌਂਦੇ ਵੀ ਅੰਮ੍ਰਿਤ ਵੇਲੇ ਉੱਠਾਂਗੇ, ਫਿਰ ਵੀ ਨਹੀਂ ਉੱਠਦੇ, ਇਹ ਵੀ ਤਾਂ ਧੋਖਾ ਹੀ ਆ। ਜਦੋਂ ਨਵਾਂ ਸਾਲ ਚੜ੍ਹਦਾ, ਕਈ ਕਹਿੰਦੇ ਆਹ ਸਾਲ ਨਹੀਂ ਬਸ ਝੂਠ ਬੋਲਣਾ, ਉਸੇ ਦਿਨ ਹੀ ਫਿਰ ਝੂਠ ਬੋਲਦੇ ਨੇ। ਪੜ੍ਹਨ ਵਾਲੇ ਕਹਿੰਦੇ ਵੀ ਆਹ ਸਾਰਾ ਸਾਲ ਪੜ੍ਹਾਈ ਕਰਨੀ ਹੈ, ਫਿਰ ਵੀ ਨਹੀਂ ਕਰਦੇ, ਇਹ ਵੀ ਤਾਂ ਧੋਖਾ ਹੀ ਆ। ਸੋ ਆਪਣੇ ਆਪ ਦੇ ਨਾਲ ਤੇ ਧੋਖਾ ਆਪਾਂ ਵੀ ਦੇ ਜਾਂਦੇ ਆ, ਤੇ ਆਪਾਂ ਦੂਸਰੇ ਤੋਂ ਕੀ ਉਮੀਦ ਲਾਉਂਦੇ ਆ? ਜੇ ਮੰਨ ਲਓ ਧੋਖਾ ਮਿਲਿਆ ਵੀ ਆ, ਉਹ ਗੱਲ ਸਮਝੋ ਵੀ ਧੋਖਾ ਕਿਸ ਕਾਰਨ ਕਰਕੇ ਮਿਲਿਆ। ਉਮੀਦ ਬਹੁਤ ਜ਼ਿਆਦਾ ਲਾਈ ਸੀ, ਅਗਲਾ ਉਮੀਦਾਂ ਤੇ ਖਰਾ ਨਹੀਂ ਉਤਰਿਆ, ਦੁਬਾਰਾ ਉਹ ਉਮੀਦਾਂ ਲਗਾਓ ਹੀ ਨਾ। ਪਰ ਪ੍ਰੇਮ ਤਾਂ ਕਰੋ, ਚੰਗਾ ਵਰਤਾਵ ਤਾਂ ਰੱਖੋ। ਪ੍ਰੇਮ ਦੇ ਵਿੱਚ ਉਮੀਦ ਨਹੀਂ ਹੁੰਦੀ, ਪ੍ਰੇਮ ਵਿੱਚ ਪ੍ਰੇਮ ਹੀ ਹੁੰਦਾ। ਪ੍ਰੇਮ ਵਿੱਚ ਦੂਸਰਿਆਂ ਦਾ ਭਲਾ ਮੰਨੀਦਾ, ਦੂਸਰਿਆਂ ਤੋਂ ਉਮੀਦ ਨਹੀਂ ਲਾਈਦੀ।
ਬਹੁਤ ਸੋਹਣੀ